ਯਾਦਗਾਰੀ ਹੋ ਕੇ ਨਿਬੜਿਆ ਇਟਲੀ ਦੇ ਐਨਾਦਲੋ ਵਿਖੇ ਗੋਲਡੀ ਧਾਰੀਵਾਲ ਵੱਲੋਂ ਕਰਵਾਇਆ ਵਾਲੀਬਾਲ ਟੂਰਨਾਮੈਂਟ।
ਇਹ ਮੈਚ ਕਰਾਉਣ ਦਾ ਮਕਸਦ ਜਿਹੜਾ ਹੈਗਾ ਕਿ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ, ਉਹ ਕਿਤੇ ਨਾ ਕਿਤੇ ਗੇਮ ਦੇ ਨਾਲ ਜੁੜੀ ਰਵੇ, ਨਸ਼ੇ ਪੱਤਿਆਂ ਤੋਂ ਜਿਹੜੀ ਉਹ ਦੂਰ ਹੋ ਸਕੇ। ਇੱਕ ਸੰਦੇਸ਼ ਜਿਹੜਾ ਉਹ ਦੇਣਾ ਆਪਾਂ ਕਿ ਨਸ਼ੇ ਪੱਤਿਆਂ ਤੋਂ ਜਿਹੜੇ ਆਪਣੇ ਬੱਚੇ ਨੇ ਉਹ ਬਚ ਸਕਣ ਤੇ ਕਬੱਡੀ ਦੇ ਨਾਲ, ਵਾਲੀਬਾਲ ਦੀਆਂ ਟੀਮਾਂ ਦੇ ਨਾਲ, ਫੁੱਟਬਾਲ ਦੇ ਨਾਲ ਜਿਹੜੇ ਉਹ ਜੁੜਨ।
ਨਵੀਂ ਪੀੜ੍ਹੀ ਨੂੰ ਇਹੀ ਸੰਦੇਸ਼ ਆ ਕਿ ਸਾਰੇ ਭੈਣ ਭਰਾ ਇਕੱਠੇ ਹੋ ਕੇ ਆਇਆ ਕਰੋ ਤੇ ਇੱਦਾਂ ਹੀ ਰੌਣਕਾਂ ਵਧਾਇਆ ਕਰੋ।
ਆਪਾਂ ਇਕੱਠੇ ਹੋ ਕੇ ਬੱਚਿਆਂ ਨੂੰ ਜਿਹੜਾ ਇਸ ਪਾਸੇ ਨੂੰ ਤੋਰੀਏ ਤਾਂ ਜੋ ਜਿਹੜੇ ਆ ਬੱਚੇ ਸਾਡੇ ਕਿਸੇ ਹੋਰ ਪਾਸੇ ਨੂੰ ਨਾ ਤੁਰਨ।
ਬਹੁਤ ਸਾਰੇ ਵੀਰ ਸਾਡੇ ਇੱਥੇ ਹੁੰਮ ਹੁਮਾ ਕੇ ਤੇ ਬਹੁਤ ਸਾਰੀਆਂ ਟੀਮਾਂ ਇੱਥੇ ਪਹੁੰਚੀਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਰੀਆਂ ਹੀ ਆਈਆਂ ਹੋਈਆਂ ਸੰਗਤਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਵੱਧ ਚੜ੍ਹ ਕੇ ਕਬੱਡੀਆਂ ਦੇ ਵਿੱਚ, ਕ੍ਰਿਕਟ ਟੂਰਨਾਮੈਂਟਾਂ ਦੇ ਵਿੱਚ ਤੇ ਵਾਲੀਬਾਲ ਦੀਆਂ ਗੇਮਾਂ ਦੇ ਵਿੱਚ ਰਲ ਮਿਲ ਕੇ ਜਿਹੜਾ ਸਾਥ ਦਿੱਤਾ।
ਇੱਕ ਬਹੁਤ ਨਵਾਂ ਜਿਹੜਾ ਕਦਮ ਆ ਕਿ ਜਿੱਥੇ ਕਬੱਡੀ ਕਈ ਸਾਲਾਂ ਤੋਂ ਇਟਲੀ ਦੇ ਵਿੱਚ ਹੁੰਦੀ ਆ ਰਹੀ ਆ ਤੇ ਜਿਹੜਾ ਬਾਕੀ ਦੀਆਂ ਗੇਮਾਂ ਵੱਲ ਜਿਹੜਾ ਧਿਆਨ ਜਿਹੜਾ ਇਹ ਇਹਨੇ ਇੱਕ ਨਵੀਂ ਸ਼ੁਰੂਆਤ ਕੀਤੀ ਆ, ਇਹ ਬਹੁਤ ਵਧੀਆ ਆ। ਇਹਦੇ ਨਾਲ ਜਿਹੜੇ ਬੱਚੇ ਕਬੱਡੀ ਦੇ ਨਾਲ ਨਾਲ ਦੂਸਰੀਆਂ ਗੇਮਾਂ ਦੇ ਨਾਲ ਵੀ ਜੁੜਨਗੇ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਨਾਲ ਜੋੜੀ ਰੱਖਣ ਦੇ ਮੰਤਵ ਨਾਲ ਗੋਲਡੀ ਧਾਰੀਵਾਲ ਕਲੱਬ ਵੱਲੋਂ ਵਾਲੀਬਾਲ ਟੂਰਨਾਮੈਂਟ ਇਟਲੀ ਦੇ ਅਨਾਦਲੋ ਵਿਖੇ ਕਰਵਾਇਆ ਗਿਆ, ਜਿਸ ਵਿੱਚ ਇਟਲੀ ਭਰ ਤੋਂ 10 ਟੀਮਾਂ ਨੇ ਭਾਗ ਲਿਆ। ਇਟਲੀ ਦੇ ਵੱਖ-ਵੱਖ ਖੇਤਰਾਂ ਤੋਂ ਦਰਸ਼ਕ ਇਸ ਟੂਰਨਾਮੈਂਟ ਨੂੰ ਦੇਖਣ ਲਈ ਪਹੁੰਚੇ। ਪ੍ਰਬੰਧਕਾਂ ਵੱਲੋਂ ਖਿਡਾਰੀਆਂ ਤੇ ਦਰਸ਼ਕਾਂ ਲਈ ਸਮੁੱਚੇ ਪ੍ਰਬੰਧ ਕੀਤੇ ਗਏ ਸਨ। ਇਸ ਟੂਰਨਾਮੈਂਟ ਵਿੱਚ ਕਾਫੀ ਫਸਵੇਂ ਮੁਕਾਬਲੇ ਦੇਖਣ ਨੂੰ ਮਿਲੇ। ਫਾਈਨਲ ਮੁਕਾਬਲਾ 1984 ਬੈਰਗਮੋ ਸਪੋਰਟਸ ਕਲੱਬ ਅਤੇ ਚੜ੍ਹਦੀ ਕਲਾ ਸਪੋਰਟਸ ਕਲੱਬ ਲੇਨੋ ਦੀ ਟੀਮ 'ਚ ਹੋਇਆ, ਜਿਸ ਵਿੱਚ 1984 ਬੈਰਗਮੋ ਸਪੋਰਟਸ ਕਲੱਬ ਦੀ ਟੀਮ ਨੇ ਜਿੱਤ ਕੇ ਝੰਡੇ ਗੱਡੇ ਅਤੇ ਟੂਰਨਾਮੈਂਟ ਦਾ ਪਹਿਲਾ ਇਨਾਮ 1100 ਯੂਰੋ ਅਤੇ ਕੱਪ ਪ੍ਰਾਪਤ ਕੀਤਾ, ਜੋ ਕਿ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਕੋਵੋ ਦੇ ਮੁੱਖ ਸੇਵਾਦਾਰ ਸਰਦਾਰ ਰਜਿੰਦਰ ਸਿੰਘ ਰੰਮੀ ਅਤੇ ਹੋਰਨਾਂ ਪ੍ਰਬੰਧਕਾਂ ਵੱਲੋਂ ਸਾਂਝੇ ਤੌਰ ਤੇ ਦਿੱਤਾ ਗਿਆ। ਦੂਸਰੇ ਸਥਾਨ ਲੇਨੋ ਦੀ ਟੀਮ ਨੇ 800 ਯੂਰੋ ਅਤੇ ਕੱਪ ਪ੍ਰਾਪਤ ਕੀਤਾ, ਜੋ ਕਿ ਸਤਨਾਮ ਗਿੱਲ ਅਤੇ ਕਰਮਜੀਤ ਸਿੰਘ ਨਾਗਰੀ ਵੱਲੋਂ ਦਿੱਤਾ ਗਿਆ। ਖਿਡਾਰੀਆਂ ਤੇ ਸਪੋਰਟਰਾਂ ਵੱਲੋਂ ਜਿੱਤ ਦੀ ਖੁਸ਼ੀ 'ਚ ਭੰਗੜੇ ਪਾਏ। ਉੱਥੇ ਗੋਲਡੀ ਧਾਰੀਵਾਲ, ਗੁਰਮੀਤ ਸਿੰਘ, ਸੁਚੇਤ ਸਿੰਘ ਬਾਜਵਾ ਤੇ ਸਾਥੀਆਂ ਵੱਲੋਂ ਟੂਰਨਾਮੈਂਟ ਦੀ ਸਫਲਤਾ ਦੀ ਖੁਸ਼ੀ 'ਚ ਆਤਿਸ਼ਬਾਜ਼ੀ ਚਲਾਈ ਗਈ। ਇਸ ਟੂਰਨਾਮੈਂਟ ਨੂੰ ਸਫਲ ਕਰਵਾਉਣ ਲਈ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਕੋਵੋ ਦੀ ਪ੍ਰਬੰਧਕ ਕਮੇਟੀ ਅਤੇ ਇਟਾਲੀਅਨ ਕਬੱਡੀ ਫੈਡਰੇਸ਼ਨ ਦੇ ਪ੍ਰਬੰਧਕਾਂ ਦਾ ਵਿਸ਼ੇਸ਼ ਯੋਗਦਾਨ ਰਿਹਾ। ਗੋਲਡੀ ਧਾਰੀਵਾਲ ਕਲੱਬ ਵੱਲੋਂ ਆਏ ਸਾਰੇ ਪ੍ਰਮੋਟਰਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਟੂਰਨਾਮੈਂਟ ਦੀ ਸਮਾਪਤੀ ਤੇ ਗੱਲਬਾਤ ਕਰਦਿਆਂ ਗੋਲਡੀ ਧਾਰੀਵਾਲ, ਮਾਜਰੀ ਸੋਢੀਆ, ਫਤਿਹਗੜ੍ਹ ਸਾਹਿਬ ਨੇ ਸਾਰਿਆਂ ਦਾ ਵਿਸ਼ੇਸ਼ ਧੰਨਵਾਦ ਕੀਤਾ ਤੇ ਕਿਹਾ ਕਿ ਅੱਗੋਂ ਵੀ ਗੋਲਡੀ ਧਾਰੀਵਾਲ ਕਲੱਬ ਦੇ ਬੈਨਰ ਹੇਠ ਵੱਡੇ ਟੂਰਨਾਮੈਂਟ ਕਰਵਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਨਾਦਾਲੋ ਕਰਮੋਨੇ ਦੀ ਧਰਤੀ ਤੇ ਧਾਰੀਵਾਲ ਕਲੱਬ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ, ਸੁਚੇਤ ਸਿੰਘ ਜੀ ਤੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਕਮੇਟੀ ਵੱਲੋਂ ਜੋ ਕਿ ਰਲ ਕੇ ਸਾਂਝਾ ਇੱਕ ਮੈਚ ਵਾਲੀਬਾਲ ਦਾ ਜਿਹੜਾ ਕਰਵਾਇਆ ਗਿਆ। ਸੋ ਚੜ੍ਹਦੀ ਕਲਾ ਵਿੱਚ ਸਾਰੇ ਹੀ ਸਿੰਘ, ਬਹੁਤ ਹੀ ਸੋਹਣੇ ਮੈਚ ਜਿਹੜੇ ਨੇ ਅੱਜ ਹੋ ਰਹੇ ਨੇ। ਸੋ ਇਸੇ ਤਰ੍ਹਾਂ ਸਾਰੀਆਂ ਹੀ ਆਈਆਂ ਹੋਈਆਂ ਸੰਗਤਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਵੱਧ ਚੜ੍ਹ ਕੇ ਕਬੱਡੀਆਂ ਦੇ ਵਿੱਚ, ਕ੍ਰਿਕਟ ਟੂਰਨਾਮੈਂਟਾਂ ਦੇ ਵਿੱਚ ਤੇ ਵਾਲੀਬਾਲ ਦੀਆਂ ਗੇਮਾਂ ਦੇ ਵਿੱਚ ਰਲ ਮਿਲ ਕੇ ਜਿਹੜਾ ਸਾਥ ਦਿੱਤਾ। ਸੋ ਸਾਰੇ ਆਏ ਹੋਏ ਸੱਜਣਾਂ ਦਾ, ਵੀਰਾਂ ਦਾ, ਭਰਾਵਾਂ ਦਾ, ਜਿਹੜੇ ਕਿ ਮੋਢੇ ਨਾਲ ਮੋਢਾ ਜੁੜ ਕੇ ਆਪਣੇ ਨਾਲ ਜੁੜੇ ਹੁੰਦੇ ਨੇ, ਸੋ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਅੱਜ ਇਹ ਮੈਚ ਕਰਾਉਣ ਦਾ ਮਕਸਦ ਜਿਹੜਾ ਹੈਗਾ ਕਿ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ, ਉਹ ਕਿਤੇ ਨਾ ਕਿਤੇ ਗੇਮ ਦੇ ਨਾਲ ਜੁੜੀ ਰਵੇ, ਨਸ਼ੇ ਪੱਤਿਆਂ ਤੋਂ ਜਿਹੜੀ ਉਹ ਦੂਰ ਹੋ ਸਕੇ। ਇੱਕ ਸੰਦੇਸ਼ ਜਿਹੜਾ ਉਹ ਦੇਣਾ ਆਪਾਂ ਕਿ ਨਸ਼ੇ ਪੱਤਿਆਂ ਤੋਂ ਜਿਹੜੇ ਆਪਣੇ ਬੱਚੇ ਨੇ ਉਹ ਬਚ ਸਕਣ ਤੇ ਕਬੱਡੀ ਦੇ ਨਾਲ, ਵਾਲੀਬਾਲ ਦੀਆਂ ਟੀਮਾਂ ਦੇ ਨਾਲ, ਫੁੱਟਬਾਲ ਦੇ ਨਾਲ ਜਿਹੜੇ ਉਹ ਜੁੜਨ। ਸੋ ਇਹ ਬਹੁਤ ਹੀ ਇੱਕ ਵੱਡਾ ਸੰਦੇਸ਼ ਆ ਆਪਣੇ ਬੱਚਿਆਂ ਵਾਸਤੇ। ਸੋ ਸਾਰੇ ਵੀਰਾਂ ਦਾ ਆਇਆ ਹੋਣ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਾਰੀਵਾਲ ਸਪੋਰਟਸ ਕਲੱਬ ਤੇ Italian Kabaddi Association, Baba Deep Singh sports club, Baba Deep Singh club, ਇਹਨਾਂ ਸਾਰਿਆਂ ਦੇ ਸਹਿਯੋਗ ਵਾਲੀਬਾਲ ਦਾ ਸ਼ਾਨਦਾਰ ਟੂਰਨਾਮੈਂਟ ਕਰਵਾਇਆ ਗਿਆ, ਜਿਹਦੇ ਵਿੱਚ ਸਾਰੀਆਂ ਟੀਮਾਂ ਨੇ, ਇਟਲੀ ਤੋਂ ਸਾਰੀਆਂ ਟੀਮਾਂ ਨੇ ਭਾਗ ਲਿਆ। ਧੰਨਵਾਦ ਮੇਰੇ ਭਰਾਵਾਂ ਦਾ ਜਿਹੜੇ ਪ੍ਰਮੋਟਰ ਸਪੋਰਟਰ ਸਾਰੇ ਆਏ ਆ। ਬਾਕੀ ਨਵੀਂ ਪੀੜ੍ਹੀ ਨੂੰ ਇਹੀ ਸੰਦੇਸ਼ ਆ ਕਿ ਸਾਰੇ ਭੈਣ ਭਰਾ ਇਕੱਠੇ ਹੋ ਕੇ ਆਇਆ ਕਰੋ ਤੇ ਇੱਦਾਂ ਹੀ ਰੌਣਕਾਂ ਵਧਾਇਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਰਮੋਨੇ ਦੀ ਜਿਹੜਾ ਪਿੰਡ ਅਨਾਦਿਲੋ ਵਿਖੇ ਇਕੱਠੇ ਹੋਏ ਹਾਂ ਸਾਰੇ ਵਾਲੀਬਾਲ ਦੇ ਟੂਰਨਾਮੈਂਟ ਤੇ, ਜੋ ਗੋਲਡੀ ਧਾਰੀਵਾਲ, ਗੁਰਮੀਤ ਸਿੰਘ ਕੋਬੋ ਗੁਰਦੁਆਰਾ ਦੀ ਕਮੇਟੀ, ਹੋਰ ਸਾਰਿਆਂ ਵੱਲੋਂ ਰਲ ਮਿਲ ਕੇ ਜਿਹੜਾ ਕਰਵਾਇਆ ਜਾ ਰਿਹਾ। ਇੱਕ ਬਹੁਤ ਨਵਾਂ ਜਿਹੜਾ ਕਦਮ ਆ ਕਿ ਜਿੱਥੇ ਕਬੱਡੀ ਕਈ ਸਾਲਾਂ ਤੋਂ ਇਟਲੀ ਦੇ ਵਿੱਚ ਹੁੰਦੀ ਆ ਰਹੀ ਆ ਤੇ ਜਿਹੜਾ ਬਾਕੀ ਦੀਆਂ ਗੇਮਾਂ ਵੱਲ ਜਿਹੜਾ ਧਿਆਨ ਜਿਹੜਾ ਇਹ ਇਹਨੇ ਇੱਕ ਨਵੀਂ ਸ਼ੁਰੂਆਤ ਕੀਤੀ ਆ, ਇਹ ਬਹੁਤ ਵਧੀਆ ਆ। ਇਹਦੇ ਨਾਲ ਜਿਹੜੇ ਬੱਚੇ ਕਬੱਡੀ ਦੇ ਨਾਲ ਨਾਲ ਦੂਸਰੀਆਂ ਗੇਮਾਂ ਦੇ ਨਾਲ ਵੀ ਜੁੜਨਗੇ। ਜਿਹੜੀਆਂ ਸਾਡੀਆਂ ਇਹ ਵਿਰਾਸਤ ਦੀਆਂ ਗੇਮਾਂ ਨੇ ਸਾਰੀਆਂ, ਇਹ ਵੀ ਹੋਣੀਆਂ ਬਹੁਤ ਜ਼ਰੂਰੀ ਆ, ਤਾਂ ਜੋ ਕੱਲੀ ਕੱਲੀ ਕਬੱਡੀ ਹੀ ਨਹੀਂ, ਨਾਲ ਦੀਆਂ ਬਾਕੀ ਦੀਆਂ ਗੇਮਾਂ ਨੂੰ ਵੀ ਜਿਹੜਾ ਆ ਉਤਸ਼ਾਹ ਮਿਲ ਸਕੇ। ਆਪਣੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਆਪਣੀਆਂ ਵਿਰਾਸਤ ਦੀਆਂ ਖੇਡਾਂ ਦਾ। ਆਪਾਂ ਇਕੱਠੇ ਹੋ ਕੇ ਬੱਚਿਆਂ ਨੂੰ ਜਿਹੜਾ ਇਸ ਪਾਸੇ ਨੂੰ ਤੋਰੀਏ ਤਾਂ ਜੋ ਜਿਹੜੇ ਆ ਬੱਚੇ ਸਾਡੇ ਕਿਸੇ ਹੋਰ ਪਾਸੇ ਨੂੰ ਨਾ ਤੁਰਨ। ਸਾਰਿਆਂ ਦਾ ਧੰਨਵਾਦ ਇੱਥੇ ਆਇਆਂ ਦਾ, ਖਾਸ ਕਰਕੇ ਗੋਲਡੀ ਭਾਜੀ ਦਾ, ਆਪਣੇ ਰੰਮੀ ਭਾਜੀ ਹੋਣਾਂ ਦਾ ਤੇ ਗੁਰਮੀਤ ਸਿੰਘ ਹੋਣਾਂ ਦਾ, ਸਤਨਾਮ ਸਿੰਘ ਗਿੱਲ, ਹੋਰ ਸਾਰੇ ਬੰਦੇ ਜਿਨ੍ਹਾਂ ਦੇ ਮੈਂ ਨਹੀਂ ਵੀ ਨਾਂ ਲੈਂਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇਸੇ ਤਰ੍ਹਾਂ ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ ਤਾਂ ਜੋ ਜਿਹੜੀਆਂ ਆਪਣੀਆਂ ਗੇਮਾਂ ਨੇ, ਜਿਹੜੀਆਂ ਖੇਡਾਂ ਵਿਰਾਸਤ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਉਤਸ਼ਾਹ ਮਿਲੇ ਤੇ ਬੱਚੇ ਸਾਡੇ ਖੇਡਾਂ ਦੇ ਨਾਲ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਧਾਲੀਵਾਲ ਕਲੱਬ ਦੇ ਬਹੁਤ ਮੈਂਬਰ, ਪ੍ਰਧਾਨ ਜੀ ਸੂਝਵਾਨ ਸਾਡੇ। ਬਹੁਤ ਵਧੀਆ ਪ੍ਰੋਗਰਾਮ ਲੱਗਿਆ ਸਾਨੂੰ, ਮੈਚ ਵਾਲੀਬਾਲ ਦੇ ਮੈਚ ਹੋਏ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਨੇਪਰੇ ਚੜੇ। ਧੰਨਵਾਦ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਕਰਮੋਨਾ ਦੇ ਪਿੰਡ ਅਨਾਦੈਲੋ ਵਿੱਚ, ਜਿੱਥੇ ਸਾਡਾ ਵੀਰ ਗੋਲਡੀ ਧਾਰੀਵਾਲ ਸਪੋਰਟਸ ਕਲੱਬ ਵੱਲੋਂ ਵਾਲੀਬਾਲ ਦੇ ਮੈਚ ਕਰਾਏ ਜਾ ਰਹੇ ਆ ਤੇ ਬਹੁਤ ਸਾਰੇ ਵੀਰ ਸਾਡੇ ਇੱਥੇ ਹੋਮ ਆ ਕੇ ਤੇ ਬਹੁਤ ਸਾਰੀਆਂ ਟੀਮਾਂ ਇੱਥੇ ਪਹੁੰਚੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।